ਮੈਂ ਭਵਿਆ ਭਾਰਦਵਾਜ, ਕੌਮੀ ਪ੍ਰਧਾਨ ਬਜਰੰਗ ਦਲ ਹਿੰਦ, ਨਾਲ ਮੇਰੇ ਸ਼ਿਵਾਏ ਬਲਵਿੰਦਰ ਜੀ, ਅਖਿਲ ਹਿੰਦੂ ਸਨਾਤਨ ਰਕਸ਼ਾ ਦਲ ਤੋਂ, ਨਾਲ ਸਾਡੇ ਬਜਰੰਗ ਦਲ ਹਿੰਦ ਦੇ ਧਰਮਾਧੀਸ਼ ਸ਼ੰਕਰਾਨੰਦ ਗਿਰੀ ਜੀ, ਨਾਲ ਗੋਲਡੀ ਜੀ, ਸ਼ਿਵ ਸੇਨਾ ਸ਼ੇਰੇ ਹਿੰਦ ਤੋਂ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਰਨਾ?
ਅੱਜ ਹਿੰਦੂ ਸੰਗਠਨ ਅਸੀਂ ਇਕੱਠੇ ਹੋ 23 ਨੂੰ ਗੁੱਲਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ 'ਚ ਸਰਕਾਰੀ ਮੁਲਾਜ਼ਮ ਜਿਹੜੇ ਧਰਮਾਰਥ ਬੋਰਡ ਦੇ ਨੇ, ਉਹ 'ਚ ਪਾਏ ਗਏ ਨੇ ਪੈਸੇ ਚੱਕਦੇ ਹੋਏ। ਆ ਚੋਰੀ ਦਾ ਮਾਮਲਾ, ਆਰੋਪੀਆਂ ਨੂੰ ਜੋ ਸਜ਼ਾ ਹੋਣੀ ਚਾਹੀਦੀ ਸੀ, ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਸੀਗੀ, ਉਹ ਤੇ ਉਹਨਾਂ ਤੇ ਨਹੀਂ ਹੋਈ ਹੈ। ਕੁਝ ਗੋਲਮੋਲ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਕਿ ਕੁਝ ਲੋਕਾਂ ਨੂੰ ਸਸਪੈਂਡ ਕਰਤਾ ਹੈ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਦੁਬਾਰਾ ਬਹਾਲ ਕਰਨ ਦੀ ਗੱਲ ਆ ਰਹੀ ਹੈ। ਤਾਂ ਅਸੀਂ ਹਿੰਦੂ ਸੰਗਠਨ ਇਕੱਠੇ ਹੋ ਕੇ ਅੱਜ ਡੀਸੀ ਸਾਹਿਬ ਨੂੰ ਅਸੀਂ ਇੱਕ ਗਿਆਪਨ ਦਿੱਤਾ ਹੈ, ਜਿਸ 'ਚ ਜਿਹੜੀ ਚੋਰੀ ਹੋਈ ਹੈ, ਗੁੱਲਕ ਚੋਰੀ, ਉਹ ਖਾਲੀ ਚੋਰੀ ਨਹੀਂ ਹੈ, ਉਹ ਕਰੋੜੋਂ ਸ਼ਰਧਾਲੂ ਜਿਹੜੇ ਪਟਿਆਲਾ ਕਾਲੀ ਮਾਤਾ ਮੰਦਿਰ 'ਚ ਆਉਂਦੇ ਨੇ, ਉਹਨਾਂ ਦੀ ਆਸਥਾ, ਉਹਨਾਂ ਦਾ ਜਿਹੜਾ ਚੜ੍ਹਾਵਾ ਚੜ੍ਹਾਇਆ ਹੋਇਆ, ਉਹਨੂੰ ਚੋਰੀ ਕਰਨਾ ਇੱਕ ਤਰ੍ਹਾਂ ਤੋਂ ਬਹੁਤ ਬੜਾ ਬੇਅਦਬੀ ਦੇ ਤਰ੍ਹਾਂ ਹੈ। ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਹਿੰਦੂ ਧਰਮਾਂ ਦੀ ਮੰਦਿਰਾਂ ਨੂੰ ਸਰਕਾਰੀ ਨਿਯੰਤਰਣ ਤੇ ਸਿਰਫ ਕੀ ਪੈਸੇ ਕਮਾਉਣ ਲਈ ਰੱਖਿਆ ਜਾਂਦਾ ਹੈ? ਸਰਕਾਰ ਦਾ ਕੋਈ ਫਰਜ਼ ਨਹੀਂ ਬਣਦਾ, ਪ੍ਰਸ਼ਾਸਨ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੋ ਲੋਕ ਇਸ ਚੋਰੀ 'ਚ ਸ਼ਾਮਿਲ ਸੀਗੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੀ ਜਾਏ, ਤਾਂ ਕਿ ਦੂਜਿਆਂ ਨੂੰ ਵੀ ਇੱਕ ਸਬਕ ਮਿਲ ਸਕੇ ਕਿ ਅਗਰ ਕੋਈ ਵੀ ਇਹੋ ਜਿਹਾ ਕੰਮ ਕਰਦਾ ਹੈ ਕਿਸੇ ਵੀ ਧਾਰਮਿਕ ਸਥਲ ਤੇ, ਕਿਸੇ ਦੀ ਵੀ ਧਾਰਮਿਕ ਭਾਵਨਾ ਜਿਹਦੇ ਨਾਲ ਆਹਤ ਹੁੰਦੀ ਹੈ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਜਿਹੜੇ ਸਰਕਾਰੀ ਮੁਲਾਜ਼ਮ ਇਹ 'ਚ ਲਿਪਤ ਨੇ, ਉਹਨਾਂ ਤੇ ਤਾਂ ਭ੍ਰਸ਼ਟਾਚਾਰ ਦਾ ਵੀ ਕੇਸ ਚੱਲਣਾ ਚਾਹੀਦਾ। ਤੁਸੀਂ ਸਰਕਾਰ ਤੋਂ ਸੈਲਰੀ ਲੈ ਰਹੇ ਹੋ, ਧਰਮਾਰਥ ਬੋਰਡ ਨੇ ਤੁਹਾਨੂੰ ਮੰਦਿਰਾਂ ਦੇ ਲਈ ਰੱਖਿਆ ਹੈ, ਉਹ ਤੋਂ ਬਾਅਦ ਤੁਸੀਂ ਉਹਨਾਂ ਦਾ ਪੈਸਾ ਚੋਰੀ ਕਰ ਰਹੇ ਹੋ, ਸਾਡੇ ਸ਼ਰਧਾਲੂਆਂ ਦੀ ਆਸਥਾ ਦਾ ਪੈਸਾ ਚੋਰੀ ਕਰ ਰਹੇ ਹੋ, ਤੁਸੀਂ ਸਾਡੇ ਮੰਦਿਰਾਂ ਦੀ ਮਰਿਆਦਾ ਨੂੰ ਖੰਡਿਤ ਕਰਨ ਦਾ ਕੰਮ ਕਰ ਰਹੇ ਹੋ। ਅਸੀਂ ਹਿੰਦੂ
ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੋ?
ਨਹੀਂ, ਦੇਖੀਏ ਜੀ, ਜਿਹੜੀ ਬਣਦੀ ਕਾਰਵਾਈ ਸੀਗੀ, ਚੋਰੀ ਕਿਤੇ ਵੀ ਹੁੰਦੀ ਹੈ, ਇੱਕ ਨਾਰਮਲ ਵਿਅਕਤੀ ਚੋਰੀ ਕਰੇ ਜਾਂ ਸਰਕਾਰੀ ਮੁਲਾਜ਼ਮ ਚੋਰੀ ਕਰੇ, ਉਹਦੀ ਇਨਵੈਸਟੀਗੇਸ਼ਨ ਪੁਲਿਸ ਨੂੰ ਦਿੱਤੀ ਜਾਂਦੀ ਹੈ। 4 ਮਹੀਨੇ ਤੋਂ ਜ਼ਿਆਦਾ ਹੋ ਗਏ, ਕੋਈ ਪੁਲਿਸ ਨੂੰ ਨਹੀਂ ਦਿੱਤੀ ਸੀਗੀ ਪਹਿਲਾਂ ਵੀ ਇਹਨਾਂ ਨੇ, ਤੇ ਹੁਣ ਵੀ ਲਗਭਗ 1 ਸਾਲ ਹੋਣ ਵਾਲਾ ਹੋ ਗਿਆ, 2024 ਚੱਲ ਰਿਹਾ ਹੈ, 23 ਦੀ ਘਟਨਾ ਹੈ, ਨਵਾਂ ਸਾਲ ਆ ਗਿਆ, ਤਦ ਵੀ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤਦ ਹੀ ਅੱਜ ਅਸੀਂ ਸਾਰੇ ਹਿੰਦੂ ਸੰਗਠਨ, ਜਿਹੜੀ ਮੇਨ ਮੇਨ ਲੀਡਰਸ਼ਿਪ ਸੀਗੀ ਸਾਡੇ ਨਾਲ, ਉਹ ਇਕੱਠੇ ਹੋ ਕੇ ਆਏ ਨੇ। ਆ ਸਿਰਫ ਅਸੀਂ ਗਿਆਪਨ ਦੇਣ ਆਏ ਸੀਗੇ। ਅਗਰ ਸਾਨੂੰ ਨਿਆਂ ਨਹੀਂ ਮਿਲਦਾ ਤੇ ਅਸੀਂ ਸਾਰੇ ਹਿੰਦੂ ਸੰਗਠਨਾਂ ਨੂੰ ਇਕੱਠਾ ਕਰਾਂਗੇ, ਤੇ ਵੱਡੀ ਤਾਦਾਦ 'ਚ ਧਰਨਾ ਵੀ ਲਾਵਾਂਗੇ ਔਰ ਜਿਹੜਾ ਮੁਮਕਿਨ ਹੋ ਸਕਦਾ ਹੈ ਆਪਣੇ ਮੰਦਰਾਂ ਦੀ ਹੱਕਾਂ ਹਿੱਤਾਂ ਲਈ, ਆਪਣੇ ਹਿੰਦੂਆਂ ਦੇ ਹੱਕਾਂ ਹਿੱਤਾਂ ਲਈ ਸਾਨੂੰ ਅਮਰ ਅਨਸ਼ਨ ਤੇ ਵੀ ਬਹਿਣਾ ਪਿਆ ਤੇ ਅਸੀਂ ਉਹ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਡੀਸੀ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਗਿਆ?
ਡੀਸੀ ਸਾਹਿਬ ਨੇ ਕਿਹਾ ਹੈ ਕਿ ਅਸੀਂ ਅੱਗੇ ਭੇਜਤੀ ਹੈ, ਤੁਹਾਡੀ ਕਾਰਵਾਈ ਹੋ ਜੂਗੀ। ਤਾਂ ਅਸੀਂ ਸਮੇਂ ਦਿੰਦੇ ਹਾਂ ਪ੍ਰਸ਼ਾਸਨ ਨੂੰ। ਤੁਹਾਨੂੰ ਵੀ ਪਤਾ ਹੈ ਕਿ ਇਹ ਸਰਕਾਰੀ ਕੰਮ ਹੈ, ਕਈ ਜਗ੍ਹਾ ਤੋਂ ਫਾਈਲ ਜਾਂਦੀ ਹੈ। ਅਸੀਂ 15 ਦਿਨ ਦਾ ਸਮੇਂ ਦਿੰਦੇ ਹਾਂ ਸਰਕਾਰ ਨੂੰ, ਲੇਕਿਨ 15 ਦਿਨਾਂ 'ਚ ਵੀ ਕੁਝ ਨਹੀਂ ਹੱਲ ਨਿਕਲਦਾ, ਕੁਝ ਕਾਰਵਾਈ ਨਹੀਂ ਹੁੰਦੀ ਬਣਦੀ ਹੈ, ਤੇ ਹਿੰਦੂ ਤਾਂ ਵੈਸੇ ਹੀ ਆਪਣੇ ਹੱਕਾਂ ਹਕੂਕਾਂ ਲਈ ਧਰਨੇ ਲਾਉਂਦਾ ਹੈ। ਇਸ ਵਾਰ ਵੀ ਸਾਨੂੰ ਧਰਨਾ ਲਾਣਾ ਪਿਆ, ਤਾਂ ਅਸੀਂ ਗੁਰੇਜ਼ ਨਹੀਂ ਮੰਨਾਂਗੇ ਔਰ ਆਪਣੇ ਹਿੰਦੂ ਹੱਕਾਂ ਦੀ ਔਰ ਮੰਦਰਾਂ ਦੀ ਲੜਾਈ ਅਸੀਂ ਲੜਾਂਗੇ। ਔਰ ਬਹੁਤ ਹੀ ਜਲਦ ਅਸੀਂ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ ਮੰਦਰ ਮੁਕਤੀ ਮੋਰਚਾ ਦਾ ਅਭਿਆਨ ਸ਼ੁਰੂ ਕਰਨ ਲੱਗੇ ਹਾਂ, ਪੂਰੇ ਪੰਜਾਬ 'ਚ ਕੱਢਾਂਗੇ ਔਰ ਸੈਂਟਰ ਨੂੰ ਵੀ ਅਸੀਂ ਆਪਣੇ ਪੱਤਰਾਂ ਰਾਹੀਂ ਆਪਣਾ ਦਰਦ ਦੱਸਾਂਗੇ। ਹਿੰਦੂਆਂ ਨੂੰ ਦਬਾਉਣ ਦਾ ਕਾਰਜ ਕੀਤਾ ਜਾ ਰਿਹਾ ਹੈ। ਹਿੰਦੂਆਂ ਨੂੰ ਹਰੇਕ ਆਪਣੀ ਮੰਗਾਂ ਲਈ, ਛੋਟੀ ਛੋਟੀ ਮੰਗਾਂ ਲਈ ਧਰਨੇ ਲਾਣਾ ਪੈਂਦਾ ਹੈ। ਲੇਕਿਨ ਮੰਦਰਾਂ ਦਾ ਹੈ, ਧਾਰਮਿਕ ਸਥਲਾਂ ਦਾ ਹੈ, ਕਿਸੇ ਵੀ ਸਥਾਨ ਨੂੰ ਅਗਰ ਅਪਵਿੱਤਰ ਕੀਤਾ ਜਾਂਦਾ ਹੈ, ਕਿਸੇ ਵੀ ਧਾਰਮਿਕ ਸਥਾਨ ਨੂੰ, ਤੇ ਉੱਤੇ ਤਾਂ ਸਭ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਆਹ ਕਾਰਵਾਈ ਤੋਂ ਅਸੀਂ ਸੰਤੁਸ਼ਟ ਨਹੀਂ ਹਾਂ। ਪ੍ਰਸ਼ਾਸਨ ਨੂੰ ਅਸੀਂ ਟਾਈਮ ਦੇ ਕੇ ਚੱਲੇ ਹਾਂ। ਅਗਰ ਪ੍ਰਸ਼ਾਸਨ ਨਹੀਂ ਕਰਦਾ ਤੇ ਇਹਦੇ ਲਈ ਸਾਨੂੰ ਜਿੰਨਾ ਵਿਸ਼ਾਲ ਧਰਨਾ ਲਾਣਾ ਪਿਆ, ਸਾਰੇ ਹਿੰਦੂ ਸੰਗਠਨਾਂ ਨੂੰ ਇਕੱਠਾ ਕਰਨਾ ਪਿਆ, ਅਸੀਂ ਕਰਾਂਗੇ।